प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਮਾਤਾ ਸੰਤੋਸ਼ੀ ਹਸਪਤਾਲ ਗਿੱਦੜਬਾਹਾ ਵਿਖੇ ਚਾਈਲਡ ਨਰਸਰੀ ਕੇਅਰ ਸੈਂਟਰ ਦਾ ਕੀਤਾ ਗਿਆ ਉਦਘਾਟਨ। ਸਿਨੇਮਾ ਰੋਡ ਸਥਿਤ ਮਾਤਾ ਸੰਤੋਸ਼ੀ ਹਸਪਤਾਲ ਗਿੱਦੜਬਾਹਾ ਵਿਖੇ ਚਾਈਲਡ ਨਰਸਰੀ ਕੇਅਰ ਸੈਂਟਰ ਦਾ ਉਦਘਾਟਨ ਕੀਤਾ ਗਿਆ, ਜਿਸ ਮੌਕੇ ਡੇਰਾ ਸਿੱਧ ਬਾਬਾ ਸ੍ਰੀ ਗੰਗਾ ਰਾਮ ਜੀ ਦੇ ਮੁੱਖ ਮਹੰਤ ਬਾਬਾ ਭਰਪੂਰ ਦਾਸ ਜੀ ਮਲਕਾਣੇ ਵਾਲਿਆਂ ਨੇ ਰਿਬਨ ਕੱਟ ਕੇ ਰਸਮੀ ਉਦਘਾਟਨ ਕੀਤਾ ਅਤੇ ਚਾਈਲਡ ਨਰਸਰੀ ਕੇਅਰ ਸੈਂਟਰ ਦਾ ਜਾਇਜ਼ਾ ਲਿਆ ਅਤੇ ਇਸ ਦੇ ਨਾਲ ਹੀ ਹਸਪਤਾਲ ਦੇ ਪ੍ਰਬੰਧਕ ਡਾਕਟਰ ਹਰੀਨਾਰਾਇਣ ਸਿੰਘ, ਸਮੂਹ ਡਾਕਟਰ ਟੀਮ, ਸਟਾਫ ਅਤੇ ਮਰੀਜ਼ਾਂ ਨੂੰ ਵਧਾਈ ਦਿੱਤੀ ਅਤੇ ਹਸਪਤਾਲ ਦੀ ਚੜ੍ਹਦੀ ਕਲਾ ਦਾ ਆਸ਼ੀਰਵਾਦ ਦਿੱਤਾ। ਇਸ ਮੌਕੇ ਹਸਪਤਾਲ ਦੇ ਪ੍ਰਬੰਧਕ ਐਮਡੀ ਡਾਕਟਰ ਹਰੀਨਾਰਾਇਣ ਸਿੰਘ ਨੇ ਹਸਪਤਾਲ ਦੀਆਂ ਗਤੀਵਿਧੀਆਂ ਅਤੇ ਪ੍ਰਾਪਤੀਆਂ ਸੰਬੰਧੀ ਜਾਣਕਾਰੀ ਦਿੱਤੀ। ਇਸ ਮੌਕੇ ਬੱਚਿਆਂ ਦੇ ਮਾਹਰ ਡਾਕਟਰ ਐਮਡੀ ਅਵਤਾਰ ਸਿੰਘ ਢਿੱਲੋਂ ਨੇ ਬੱਚਿਆਂ ਦੇ ਇਲਾਜ ਸੰਬੰਧੀ ਜਾਣਕਾਰੀ ਦਿੰਦੇ ਕਿਹਾ ਕਿ ਮਾਤਾ ਸੰਤੋਸ਼ੀ ਹਸਪਤਾਲ ਸ਼ਹਿਰ ਦਾ ਇੱਕ ਪਹਿਲਾ ਹਸਪਤਾਲ ਹੈ, ਜਿੱਥੇ ਨਵ ਬੱਚਿਆਂ ਸਮੇਤ ਪੰਜ ਸਾਲ ਤੱਕ ਦੇ ਬੱਚਿਆਂ ਦਾ ਬਿਲਕੁਲ ਮੁਫਤ ਇਲਾਜ ਕੀਤਾ ਜਾਵੇਗਾ, ਜਦੋਂ ਕਿ ਪੰਜ ਸਾਲ ਤੋਂ ਵੱਧ ਉਮਰ ਦੇ ਬੱਚਿਆਂ ਦੇ ਮੁਫਤ ਇਲਾਜ ਲਈ ਮਾਪਿਆਂ ਕੋਲ ਆਯੁਸ਼ਮਾਨ ਕਾਰਡ ਦਾ ਹੋਣਾ ਬਹੁਤ ਜ਼ਰੂਰੀ ਹੈ। ਡਾਕਟਰ ਸਾਹਿਬ, ਅੱਜ ਜਿਹੜਾ ਮਾਤਾ ਸੰਤੋਸ਼ੀ ਹਸਪਤਾਲ ਦੇ ਵਿੱਚ ਚਾਈਲਡ ਨਰਸਰੀ ਕੇਅਰ ਸੈਂਟਰ ਦਾ ਉਦਘਾਟਨ ਕੀਤਾ ਬਾਬਾ ਭਰਪੂਰ ਦਾਸ ਜੀ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਇਸ ਬਾਰੇ ਮੈਂ ਇਹ ਕਹਿਣਾ ਚਾਹਾਂਗਾ ਕਿ ਮਾਤਾ ਸੰਤੋਸ਼ੀ ਹਸਪੀਟਲ ਐਂਡ ਡੈਂਟਲ ਇੰਪਲਾਂਟ ਗਿੱਦੜਬਾਹਾ ਵਿਖੇ ਅੱਜ ਅਸੀਂ new intensive care unit start ਕੀਤਾ ਹੈਗਾ, ਜਿਹਦਾ ਮਤਲਬ ਇਹ ਹੁੰਦਾ ਕਿ ਜਿਹੜੇ ਨਵਜੰਮੇ ਬੱਚੇ ਆ, ਜਿਨ੍ਹਾਂ ਦਾ ਭਾਰ ਘੱਟ ਹੈ ਜਾਂ ਕੋਈ ਜਮਾਂਦਰੂ ਬਿਮਾਰੀਆਂ, ਉਹਨਾਂ ਦਾ ਇੱਥੇ ਇਲਾਜ ਕੀਤਾ ਜਾਂਦਾ ਹੈ ਤੇ ਇਹ ਇਲਾਜ ਬਿਲਕੁਲ ਫ੍ਰੀ ਆਫ ਕੋਸਟ ਜਨ ਆਰੋਗਯ ਅ, ਯੋਜਨਾ ਦੇ ਤਹਿਤ ਬਿਲਕੁਲ ਫ੍ਰੀ ਕੀਤਾ ਜਾਏਗਾ। ਇਹ ਜਿਹੜਾ ਮਤਲਬ ਪ੍ਰੋਗਰਾਮ ਹੈ ਸਾਰਾ, ਜੋ ਯੂਨਿਟ ਹੈ, ਇਹ ਬਾਬਾ ਭਰਪੂਰ ਦਾਸ ਜੀ ਦੀ ਕਿਰਪਾ ਦੇ ਨਾਲ, ਆਸ਼ੀਰਵਾਦ ਦੇ ਨਾਲ ਸਟਾਰਟ ਕੀਤਾ ਗਿਆ ਹੈ, ਜਿਹਦੇ ਬਿਲਕੁਲ ਥਰੂ ਆਊਟ ਸਾਰੀਆਂ ਜਦੋਂ ਤੱਕ ਦਿਨ ਦਿਨ ਵੀ ਬੱਚਾ ਰਹੇਗਾ, ਮੁਫਤ ਸੇਵਾਵਾਂ ਦਿੱਤੀਆਂ ਜਾਣਗੀਆਂ। ਤੇ ਇਸ ਨੂੰ ਸਾਡੇ ਮਸ਼ਹੂਰ ਪੀਡੀਆਟ੍ਰਿਕ ਡਾਕਟਰ ਡਾਕਟਰ ਅਵਤਾਰ ਸਿੰਘ ਜੀ ਤੇ ਉਹਨਾਂ ਦੇ ਸਹਿਯੋਗੀ ਇਕਬਾਲ ਸਿੰਘ ਜੀ, ਸੀਨੀਅਰ ਸਟਾਫ, ਇਹ ਸਾਰੇ ਹੈਂਡਲ ਕਰਨਗੇ। ਇਹਦੇ ਇਲਾਵਾ ਹੋਰ ਵੀ ਜਿਹੜੇ ਸਟਾਫ ਹੈ, ਰਾਊਂਡ ਦੀ ਕਲੌਕ ਸੇਵਾਵਾਂ ਦੇਣਗੇ।
ਡਾਕਟਰ ਸਾਹਿਬ, ਜਿਹੜਾ ਮਾਤਾ ਸੰਤੋਸ਼ੀ ਹਸਪਤਾਲ ਦੇ ਵਿੱਚ ਚਾਈਲਡ ਕੇਅਰ ਸੈਂਟਰ ਖੋਲ੍ਹਿਆ ਗਿਆ, ਉਦਘਾਟਨ ਕੀਤਾ ਗਿਆ ਬਾਬਾ ਭਰਪੂਰ ਦਾਸ ਜੀ ਨੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਇਹ ਅਹ, ਗਿੱਦੜਬਾਹਾ ਵਿਖੇ ਪਹਿਲੀ ਇਹਨਾਂ ਦੀ ਮਾਤਾ ਸੰਤੋਸ਼ੀ ਹਸਪੀਟਲ ਦੀ ਇੱਕ ਜਨਤਾ ਤੇ ਕਿਰਪਾ ਹੋਈ ਕਹਿ ਸਕਦੇ ਹਾਂ, ਬਾਬਾ ਜੀ ਦੀ ਕਿਰਪਾ ਹੋਈ ਹੈ ਕਿ ਇੱਥੇ ਬੱਚਿਆਂ ਦਾ ਅਠਾਰਾਂ ਜ਼ੀਰੋ ਤੋਂ ਲੈ ਕੇ ਅਠਾਰਾਂ ਸਾਲ ਦੀ ਉਮਰ ਤੱਕ ਆਯੁਸ਼ਮਾਨ ਭਾਰਤ ਸਕੀਮ ਦੇ ਅਧੀਨ ਮੁਫਤ ਇਲਾਜ ਕੀਤਾ ਜਾਵੇਗਾ। ਜੇ ਤਾਂ ਬੱਚੇ ਦੀ ਉਮਰ ਪੰਜ ਸਾਲ ਤੋਂ ਘੱਟ ਹੋਊਗੀ ਤਾਂ ਉਹਦੇ ਮਾਂ-ਪਿਓ ਦਾ ਪੰਜ ਲੱਖ ਦਾ ਕਾਰਡ ਚੱਲੂਗਾ ਤੇ ਜੇ ਮੰਨ ਲਓ ਬੱਚਾ ਪੰਜ ਸਾਲ ਤੋਂ ਉੱਪਰ ਆ ਤਾਂ ਫਿਰ ਬੱਚੇ ਦਾ ਪੰਜ ਲੱਖ ਦਾ ਕਾਰਡ ਚੱਲੂਗਾ। ਜਿੰਨੇ ਦਿਨ ਵੀ ਬੱਚਾ ਰਹੂਗਾ, ਉਹਦਾ ਬਿਲਕੁਲ ਮੁਫਤ ਇਲਾਜ ਹੋਊਗਾ। ਨਾ ਤਾਂ ਦਵਾਈਆਂ ਦੀ ਕੋਈ ਪੇਮੈਂਟ ਲਈ ਜਾਊਗੀ, ਨਾ ਕੋਈ ਲੈਬਾਰਟਰੀ ਟੈਸਟਾਂ ਦੀ ਪੇਮੈਂਟ ਲਈ ਜਾਊਗੀ ਤੇ ਨਾ ਹੀ ਕੋਈ ਡਾਕਟਰੀ ਫੀਸ ਹੋਊਗੀ। ਇਸ ਕਰਕੇ ਮੈਂ ਸਮਝਦਾ ਹਾਂ, ਖਾਸ ਤੌਰ ਤੇ ਬੱਚਿਆਂ ਦੇ ਮਾਮਲੇ ਦੇ ਵਿੱਚ ਇਹ ਗਿੱਦੜਬਾਹਾ ਏਰੀਏ ਦੇ ਵਿੱਚ, ਗਿੱਦੜਬਾਹਾ ਸ਼ਹਿਰ ਦੇ ਵਿੱਚ ਇੱਕ ਪਹਿਲਾ ਹਸਪਤਾਲ ਆ ਜਿੱਥੇ ਨਵ ਜੰਮੇ ਸੱਤ ਇਹ ਘੱਟ ਭਾਰ ਵਾਲੇ ਬੱਚਿਆਂ ਅਤੇ ਵੱਡੇ ਬੱਚਿਆਂ ਦਾ ਵੀ ਇਲਾਜ ਆਯੁਸ਼ਮਾਨ ਸਕੀਮ ਅਧੀਨ ਕੀਤਾ ਜਾਵੇਗਾ। ਤੇ ਮੈਂ ਦੱਸਣਾ ਚਾਹੁੰਦਾ ਕਿ ਮੇਰਾ ਆਪਦਾ ਪਿੰਡ ਵੀ ਕੋਟ ਭਾਈ ਹੈ। ਮੈਂ ਚਾਹੁੰਦਾ ਸੀਗਾ ਵੀ ਮੈਂ ਮੈਂ ਬਠਿੰਡੇ ਏਰੀਆ ਵਿੱਚ ਜ਼ਿਆਦਾ ਸਰਵਿਸ ਕਰੀ ਹੈ। ਮੈਂ ਚਾਹੁੰਦਾ ਸੀ ਕਿ ਮੈਂ ਇਸ ਏਰੀਆ ਦੇ, ਆਪਦੇ ਏਰੀਆ ਦੀ ਵੀ ਹੁਣ ਸੇਵਾ ਕਰਾਂ ਤੇ ਮੈਨੂੰ ਇਹ ਸੇਵਾ ਦਾ ਮੌਕਾ ਮਾਤਾ ਸੰਤੋਸ਼ੀ ਹਸਪੀਟਲ ਹਰੀ ਨਾਰਾਇਣ ਜੀ ਨੇ ਦਿੱਤਾ ਹੈ। ਮੈਂ ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਇਲਾਕੇ ਨੂੰ ਵੀ ਦੱਸਣਾ ਚਾਹੁੰਦਾ ਕਿ ਤੁਸੀਂ ਜਿਹੜੀਆਂ ਇੱਥੇ ਮੁਫਤ ਸੇਵਾਵਾਂ ਆਯੁਸ਼ਮਾਨ ਦੀਆਂ ਉਪਲਬਧ ਹਨ, ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਉਠਾ ਕੇ ਆਪਣੇ ਬੱਚਿਆਂ ਦਾ ਮੁਫਤ ਇਲਾਜ ਕਰੋ। ਤੇ ਮੇਰਾ ਐਕਸਪੀਰੀਅੰਸ ਵੀ ਬੱਚਿਆਂ ਦੇ ਪ੍ਰੈਕਟਿਸ ਦਾ ਘੱਟੋ ਘੱਟ ਪੈਂਤੀ ਸਾਲ ਦਾ ਹੋ ਚੁੱਕਿਆ ਹੈ। ਮੈਂ ਐਮਡੀ ਪੀਡੀਆਟ੍ਰਿਕ ਕਰੀ ਹੈ ਮੈਡੀਕਲ ਕਾਲਜ ਅੰਮ੍ਰਿਤਸਰ ਤੋਂ ਤੇ ਮੇਰਾ ਇਲਾਕਾ ਹੀ ਇਹ ਹੈ। ਇਸ ਕਰਕੇ ਮੈਨੂੰ ਬੜੀ ਖੁਸ਼ੀ ਹੋਈ ਇਸ ਹਸਪਤਾਲ ਵਿੱਚ ਆ ਕੇ ਤੇ ਵੀ ਮੈਂ ਇੱਥੇ ਹੁਣ ਆਪਦੇ ਇਲਾਕੇ ਦੀ ਸੇਵਾ ਮੁਫਤ ਕਰਾਂ। Thank you very
Gidderbaha से पत्रकार गोविंद गुप्ता की रिपोर्ट।